ਦੇਖੋ ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ, ਮਤਲਬ ਹੀਰਾ ਝੋਟੀ ਮੁੰਦਰੀ ਜਿਹਨੂੰ ਕਹਿ ਦਿੰਦੇ ਨੇ ਮੁੰਦਰੀ।
ਹਾਂ, ਮੱਝ ਮੱਝ ਹੀ
ਸਿੰਗੀ ਸੁੰਗੀ ਕੋਈ ਸ਼ਾਹੀ ਸ਼ੂਈ ਵੇਖੋ, ਹਜੇ ਤੇਲ ਤੂਲ ਨਹੀਂ ਮਲਿਆ,
ਦੂਜੇ ਸੂਏ ਸੁਣਾ।
ਨਾ
ਹਜੇ ਤੇਲ ਤੋਂ ਬਗੈਰ ਕੰਮ ਆ ਏ। ਪੰਡਾਂ ਪਾਈ ਫਿਰਦੀ ਸੁੱਖ ਵੀਰ ਇਹਦੇ।
ਹਾਂਜੀ, ਹਾਏ ਪੰਜ ਨਹੀਂ ਗੀ।
ਹੋਰ ਗੱਲ ਦਾ ਪਤਾ ਨਹੀਂ ਜੇ, ਠੰਡੀ ਸੀਲ ਬੜੀ ਆ, ਦੁੱਧ ਚਵਾ ਜਾਊਗੀ।
ਇਹ ਕਿਤੇ ਹਿਲ ਜਿੰਦਾ ਨਾ ਹੀ ਨਹੀਂ ਲੈਂਦੀ ਤੇ
ਢਿੱਲਾਂ ਢੁੱਲਾਂ ਬੜੀਆਂ ਵਾ।
ਹਾਂਜੀ,
ਅਜੇ ਤੇ ਨੇ ਪੰਡਾਂ ਪਾਉਣੀਆਂ ਤੇ ਦਿਨ ਦਸ ਕੱਢ ਜਾਣੇ ਨੇ, ਕੱਢ ਜਾਣੇ।
ਹਾਂ, ਕਰਜ਼ ਨਿਰਮਾਣ।
ਇਦਾਂ ਦੇ ਸ਼ੁਰੂਆਤਾਂ ਹੀ ਕੀਤੀਆਂ।
ਹਾਂਜੀ
ਇਹਨੂੰ ਆਂਦੇ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ, ਆਈ ਤੇ ਕੋਕਾ।
ਹਾਂਜੀ ਜੀ ਸਾਹਿਬ ਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ ਜੀ? ਬਸ ਵਧੀਆ। ਹੋਰ ਸਿਹਤਾਂ ਕਾਇਮ ਆ?
ਕਿਰਪਾ ਮਹਾਰਾਜ ਦੀ ਕਰੋ ਪ੍ਰਦਾਨ।
ਕਿਰਪਾ ਚਾਹੀਦੀ ਆ।
ਇਹ ਡਰੈਸ ਪੂਰਾ ਦੇ ਦੋ ਮਤਲਬ ਖਾ
ਇਹ ਐਡਰੈਸ ਆਪਣਾ ਖ਼ਾਕ ਪਿੰਡ ਆ ਜੀ, ਜ਼ਿਲ੍ਹਾ ਤਰਨਤਾਰਨ, ਗੋਇੰਦਵਾਲ ਦੇ ਸਾਹਿਬ ਦੇ ਨਾਲ ਹੀ ਆ, ਦੋ ਕਿਲੋਮੀਟਰ ਧੂੰਦਿਆ ਰੋਡ ਤੇ।
ਆ ਬਾਬੇ, ਹਾਂ, ਗੋਇੰਦਵਾਲ ਦੇ ਨਾਲ ਹੀ ਦੋ ਢਾਈ
ਓਕੇ ਓਕੇ।
ਹਾਂ ਹਾਂਜੀ, ਹਾਂ, ਦੋ ਕਿਲੋਮੀਟਰ
ਕਿਲੋਮੀਟਰ ਹੀ ਪੈਂਦਾ, ਦੋ ਕਿਲੋਮੀਟਰ ਹੀ ਪੈਂਦਾ।
ਬਾਕੀ ਆ ਮਗਰ ਦਰਿਆ ਆ, ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ।
ਤੇ ਬਾਕੀ ਮੈਂ ਕੰਟੈਕਟ ਦੇ ਦੂੰਗਾ ਵੀਰ ਦਾ, ਨੰਬਰ ਬੋਲ ਹੀ ਦਿਓ ਤੁਸੀਂ ਆਪਣਾ।
ਧੂੰਦੇ ਨਾਲ ਹੀ। ਹਾਂ, ਨੰਬਰ ਦੇ ਦਿਓ ਤੂੰ ਪਚਾਨਵੇਂ ਨੌ ਚੌਵੀ ਚੁਤਾਲੀ ਇੱਕ ਸੌ ਦੋ।
ਠੀਕ ਆ ਜੀ। ਤੇ ਆਪਣੀ ਪਹਿਲੀ ਵੀਡੀਓ ਆ ਆਪਣੇ ਚੈਨਲ ਤੇ, ਤੇ ਬਿਲਕੁਲ ਜਾਇਜ਼ ਰੇਟ ਹੋਣਗੇ, ਤੇ ਵੀਡੀਓ ਐਂਡ ਤੱਕ ਜਰੂਰ ਵੇਖਿਓ।
ਹਾਂਜੀ ਹਾਂਜੀ
ਤੇ ਆਓ ਆ ਕਰਦੇ ਹਾਂ ਸ਼ੁਰੂਆਤ।
ਬਾਕੀ ਇਹਨਾਂ ਨੂੰ ਵੀਰ ਜੀ ਜ਼ਿਆਦਾ ਨਹੀਂਗਾ ਤੇ ਵੀਹ ਪੱਚੀ ਸਾਲ ਹੋ ਗਏ ਵਪਾਰ ਕਰਦੇ ਨੂੰ। ਪਹਿਲੀ ਵੀਡੀਓ ਇੱਕ ਘਰੋਂ ਬਣ ਲੱਗੀ ਆ ਤੇ ਵੀਹ ਪੱਚੀ ਸਾਲ ਹੋ ਗਏ ਵਪਾਰ ਕਰਦੇ ਨੂੰ ਉਧਰ ਇਹਨਾਂ ਨੂੰ।
ਹਾਂਜੀ
ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਕਰੀਏ ਫਿਰ ਸ਼ੁਰੂ ਵੀਰ ਜੀ,
ਹਾਂਜੀ, ਇਹ ਤੋਂ ਕਰੀ।
ਹਾਂਜੀ
ਇਧਰੋਂ ਹੀ ਕਰ ਲਈਏ।
ਹਾਂਜੀ,
ਤੇ ਕੀ ਡਿਟੇਲ ਆ ਭਾਈ ਆਪਣੇ ਸੁੱਖ ਵੀਰੇ ਦੀ?
ਇਹ ਥੱਲੇ ਗਿਆਰਾਂ ਕਿਲੋ ਦੁੱਧ ਆ ਜੀ
ਮਾੜੀ ਜਿਹੀ ਲਾਇਓ ਮਾੜੀ ਜਿਹੀ। ਅੱਛਾ
ਤੇ ਕੱਟੀ ਮਗਰ ਆ।
ਓਕੇ,
ਚਵਾਈ ਚ ਵੀ ਇੱਕ ਨੰਬਰ ਆ, ਰੂੰ ਵਰਗੀ ਪੋਲੀ। ਹੁਣ ਉਹ ਬੱਚਾ ਵਾ ਕੱਟੀ, ਉਹ ਵੀਹਾਂ ਦਿਨਾਂ ਲਾਲੇ, ਪੰਜੀਆਂ ਲਾਲੇ, ਉਹ ਜੋ ਕੁਛ ਸਾਹਮਣੇ।
ਆ ਇਹੋ ਹੀ ਵੀਹ ਪੰਜੀ ਦਿਨ
ਸਾਹਮਣੇ ਆ ਸਾਹਮਣੇ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਖੋਲ ਕੇ ਦਿਖਾ ਦਈਏ।
ਤੋਰ ਕੇ ਵਿਖਾ ਦਿਓ।
ਹਾਂ ਤੋੜ ਕੇ ਵਿਖਾ ਦਈਏ, ਤੋੜ ਕੇ ਵਿਖਾ ਦਈਏ।
ਹਾਂ, ਤੋਰ ਕੇ ਤੋਰ ਤੋਰ ਕੇ ਵਿਖਾ ਦਿਓ।
ਲਓ ਸੱਜਣੋ, ਕੱਦ ਕਾਠ ਚੰਗਾ ਆ
ਚਵਾਈ ਇੱਕ ਨੰਬਰ ਆ ਨਾ,
ਇੱਕ ਨੰਬਰ ਪੋਲੀ ਰੂੰ ਵਰਗੀ।
ਤੇ ਮੁੱਠੀ ਥਣ ਆ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਸਿੰਗੀ ਬੜੀ ਨਿੱਕੀ ਲੱਗੀ ਆ।
ਹਾਂ, ਨਾੜਾਂ ਨੂੰ ਨਾੜੀਆਂ ਚੱਡੇ ਦੇ।
ਅਸੀਂ ਕੀ ਚੰਗੀ ਆ ਭਾਊ ਜੀ।
ਬਾਕੀ ਕੀ ਨਾਮ ਆ, ਬਹੁਤ ਲੰਬਾਈ ਆਮ ਮੱਝਾਂ ਨਾਲੋਂ ਲੰਬਾਈ ਜ਼ਿਆਦੀ ਵੇ।
ਬਾਕੀ ਕੰਪੈਕਟ ਕੰਪੈਕਟ ਆਰਡਰ ਆ, ਕੋਈ ਬਾਈ ਨਹੀਂ ਸ਼ਾਹੀ ਨਹੀਂ, ਤੇ ਐ ਕਾਲੀ ਇੱਕ ਰੰਗ।
ਬਹੁਤ ਚੱਡਾ ਕੋੜਾ ਰੱਖਦੀ ਆ, ਚੰਗਾ ਬੇਲ ਬੱਤਾ ਸੋਹਣਾ।
ਬਾਕੀ ਆ ਤੁਸੀਂ ਚੈੱਕ ਕਰ ਸਕਦੇ ਜੇ ਬਹਿਣੀ ਬਾਈਓ।
ਬਾਕੀ ਨਾ ਮੱਝਾਂ ਨੂੰ ਕੋਈ ਟਾਈਮ ਸ਼ਾਮ ਨਹੀਂ ਲੱਗਾ।
ਨਹੀਂ ਜੀ,
ਨਾ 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 ਨਾ,
ਹਾਂ,
ਸਾਢੇ ਛੇ ਸੱਤ ਵਜੇ ਦੀਆਂ ਚਵਾਈ ਸਾਡੀ।
ਹੁਣੇ ਸਲਾਹ ਬਣੀ ਆਪਣੀ ਦੋ ਘੰਟੇ ਪਹਿਲਾਂ ਹੀ,
ਹਾਂ
ਉਹ ਜਦੋਂ ਜਦੋਂ ਦੇਣੀਆਂ ਚਵਾ ਚਵਾ ਕੇ ਗੱਲ ਹੀ ਕੋਈ ਨਹੀਂ,
ਕੋਈ
ਹਾਂਜੀ,
ਭਾਵੇਂ ਅਗਲਾ ਕੋਈ ਚਾਰ ਚਵਾਈਆਂ ਕਰੇ ਇੱਥੇ ਆਣ ਕੇ।
ਕੋਈ ਧਲਿਆਰੇ ਨਹੀਂ ਪਾਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੇ ਆ ਆਪਾਂ ਵੀਰ ਤੋਂ ਪੁੱਛਦੇ ਆ ਕੀ ਪ੍ਰਾਈਸ ਆ ਇਹਦਾ। ਤੇ ਸਾਹਿਬ ਜੀ ਕੀ ਮੁੱਲ ਆ, ਕੀ ਡਿਮਾਂਡ ਆ ਇਹਦੀ?
ਮੁੱਲ ਇਹਦਾ ਲੱਖ ਕਰੀਏ ਜੀ, ਪਚਾਨਵੇਂ ਕਰੀਏ ਜੀ, ਨੱਬੇ ਛੂਟ ਕਰ ਦਾਂਗੇ।
ਹਾਂਜੀ ਲਓ ਸੱਜਣੋ, ਨੱਬੇ ਚੋਂ ਛੋੜ ਛੱਪਾ ਸੁੱਖ ਵੀਰਾਂ ਦਾ ਕਰ ਦਾਂਗੇ।
ਹਾਂ
ਤੇ ਕੋਈ ਵੀ ਭੈਣ ਭਰਾ ਦੂਰ ਦਾ ਸਾਈ ਬਿਆਨਾ ਕਰਕੇ ਆਪਣੀ ਨਰਖ ਪਰਖ ਕਰ ਸਕਦਾ ਆ।
ਹਾਂਜੀ, ਦੋ ਟਾਈਮ ਚ ਹੋ ਗਏ।
ਪੂਰੀ ਹੈਡ ਆ, ਤੂੰ ਸੋਚ ਸਾਢੇ ਪੰਜ ਫੁੱਟ ਮੇਰੇ ਹਿਸਾਬ ਚ ਹੈਡ ਹੀ ਆ,
ਹਾਂਜੀ
ਹਾਂ ਨਹੀਂ, ਹੈਡ ਸਿੰਗਲ ਹੱਡੀ 'ਚ ਪਤਲੀ ਚਮੜੀ ਆ
ਬਹੁਤ ਸੋਹਣੀ ਹੈਡ ਆ।
ਹਾਂਜੀ,
ਤੇ ਬਹੁਤ ਸੋਹਣਾ ਪੀਸ ਆ। ਤੇ ਬਾਕੀ ਇੱਕ ਨਹੀਂ ਮਾੜਾ ਜਿਹਾ ਕਰ ਦਿਓ ਇੱਕ ਨਹੀਂ ਵਿਖਾ ਦਈਏ ਫੇਰ ਭੈਣ ਭਰਾਵਾਂ ਨੂੰ।
ਨੱਬੇ ਚੋਂ ਕੋਈ ਛੋਟ ਛੱਪਾ ਕਰ ਦੂ, ਕੋਈ ਗੱਲ ਨਹੀਂ।
ਹਾਂਜੀ ਠੀਕ ਹੈ।
ਲਓ ਸੱਜਣੋ, ਬਹੁਤ ਸੋਹਣਾ ਨਗ ਆ, ਨੱਬੇ ਤੋਂ ਛੋੜ ਛੱਪਾ, ਮਗਰ ਕੱਟੀ,
ਕੱਟੀ ਮਗਰ।
ਮਗਰ ਕੱਟੀ ਆ।
ਮਗਰ ਕੱਟੀ। ਤੇ ਅੱਗੇ ਆਪਾਂ ਆ ਜਾਈਏ ਇੱਧਰ,
ਤੇ ਦੂਜੇ ਨੰਬਰ ਵਾਲੀ ਦੀ ਇਹ ਕਿੰਨਵੇਂ ਸੂਏ ਆ?
ਦੂਜੇ ਨੰਬਰ ਤੇ ਇਹ ਤੀਜੇ ਸੂਏ ਸੂਈ ਆ ਜੀ।
ਇਹ ਤੀਜੇ ਸੂਏ ਅੱਗੇ ਚੱਲਦੀ ਆ।
ਹਾਂਜੀ, ਬਾਰਾਂ ਤੇਰਾਂ ਕਿਲੋ ਦੁੱਧ ਥੱਲੇ ਪੱਕਾ, ਕੱਟੀ ਮਗਰ ਆ।
ਤੇ ਮਗਰ ਕੱਟੀ, ਬਾਰਾਂ ਕਿਲੋ ਦੁੱਧ ਆ।
ਹਾਂਜੀ
ਠੀਕ, ਖੋਲ ਕੇ
ਲੈ ਆਓ। ਇਹ ਵੀ ਚੰਗੇ ਬਾਡੀ weight ਦੇ ਵਿੱਚ ਆ, ਕੱਦ ਕਾਠ ਚੰਗਾ, ਰਿੰਗ ਸਿੰਘ ਆ ਤੇ ਮੱਥਾ ਮੁੱਥਾ ਐ ਕਾਲਾ ਵਾ ਤੇ ਸ਼ਾਹੀ ਸ਼ੂਈ ਇਹਦੀ ਵੀ ਚੰਗੀ ਆ ਸੁੱਖ ਆ।
ਰਾਜੀ ਮੱਝ, ਸਿੰਘ ਬਹੁਤ ਵਧੀਆ ਲੱਗਾ।
ਹਾਂਜੀ, ਬਹੁਤ ਵਧੀਆ, ਸਿੰਘ ਸੰਗੋੜਾ ਵਧੀਆ।
ਬਾਕੀ ਥਣ ਵੀ ਚੰਗਾ ਲੱਗਾ ਆ,
ਚੱਡਾ ਕੋਈ ਵੀ ਇੰਨਾ ਟਾਈਮ ਨਹੀਂ ਲੱਗਾ
ਹਾਂ, ਦੁੱਧ ਨੂੰ ਬਹੁਤ ਵਧੀਆ, ਚਵਾਈ ਚੂਈ।
ਗਾਂ ਬਾਤਾਂ।
ਨਹੀਂ ਨਹੀਂ, ਟਾਈਮ ਵਾਲਾ ਨਹੀਂ ਕੰਮ।
ਅਜੇ ਤੇ ਆਂਦੇ ਹੁੰਦੇ ਆ, ਚੋਣ ਚ ਵੀ ਦੋ ਘੰਟੇ ਰਹਿਣ ਡਿਆ।
ਹਾਂ,
ਆ ਸੱਤ ਸੱਤ ਹੀ ਚੋਨੇ।
ਉਹ ਤੈਨੂੰ ਦੱਸੀ ਗੱਲ ਤੇ ਅਜੇ ਆ ਚਾਰ ਵਜੇ ਆ।
ਕੋਈ ਪਸਮਾ ਪਸਮੂ ਥਾਂ ਚ ਹੈਗਾ ਨਹੀਂ ਆ, ਕੋਈ ਟਾਈਮ ਨਹੀਂ ਲੱਗਾ, ਦੋਵੇਂ ਟਾਈਮ ਇਸ ਤਰ੍ਹਾਂ ਹੀ ਮੱਝ ਫੱਬੀ ਮਿਲੂਗੀ ਸੱਜਣੋ।
ਹਾਂ,
ਆ ਤੁਸੀਂ ਚੈੱਕ ਕਰ ਸਕਦੇ ਜੇ, ਚੌੜਾ, ਹਾਂ ਚੌੜਾ ਪਿੱਠ ਪੁੜਾ ਆ ਤੇ ਆ ਬਹਿਣੀ ਬਾਈਓ ਥਣ ਵੇਖ ਸਕਦੇ ਜੇ ਤੁਸੀਂ।
ਅਜੇ ਚਵਾਈ ਚ ਦੋ ਘੰਟੇ ਪੈ ਕਰ ਲਾ। ਉਹ ਤਾਂ ਦੱਸੀ ਗੱਲ, ਬਹੁਤ ਪੇਟ ਪੂਰਾ ਚੌੜਾ ਵਾ। ਤੇ ਕੀ ਸੋਖੇ ਦਾ ਦੇ ਲੈ ਕੋਈ?
ਇਹਦੇ ਮਗਰ ਵੀ ਕੱਟੀ ਆ। ਇਹਦਾ ਇੱਕ ਦਸ ਮੰਗੀ, ਲੱਖ ਮੰਗੀ ਜੀ, ਨੱਬੇ ਛੋਟ ਛਾੜ ਕਰ ਦਾਂਗੇ ਜੀ।
ਹਾਂਜੀ,
ਛੋੜ ਛਾੜ ਪੱਕੀ ਗੱਲ ਆ, ਕਰਦੀ ਆ ਥੋੜੀ ਬਹੁਤੀ।
ਹਾਂ, ਪੱਕੀ ਜੀ। ਹਾਂਜੀ, ਇਹ ਦੱਸ ਕੇ ਦੇਣੀ ਆਪਾਂ। ਉਰਲਾ ਥਣ ਥੋੜੀ ਭੂਰ ਮਾਰਦਾ ਦਾ ਆਹ ਬਹਿਣੀ ਵਾਲਾ ਉਰਲਾ।
ਕਿਹੜਾ ਭਲਾ? ਓਕੇ,
ਔਰ ਦੁੱਧ ਬਰਾਬਰ ਆ।
ਹਾਂ, ਦੁੱਧ ਬਰਾਬਰ ਆ, ਮਾੜੀ ਭੂਰ ਮਾਰਦਾ।
ਦੁੱਧ ਬਰਾਬਰ ਆ, ਠੀਕ ਆ,
ਆਹ ਤੇ ਸਚਾਈ ਵਾਲੀ ਗੱਲ ਹੋਈ ਨਾ,
ਹਾਂਜੀ, ਨਹੀਂ, ਇਹ ਪਹਿਲਾਂ ਦੱਸ ਕੇ ਦੇਣੀ ਹੈ।
ਬਿਲਕੁਲ ਬਿਲਕੁਲ। ਇਹ ਇਹੋ ਗੱਲ ਹੁੰਦੀ ਆ ਵੀਰ ਜੀ, ਜਿਹੜੇ ਪੱਕੇ ਬੰਦੇ ਵਪਾਰ ਕਰਦੇ ਆ ਨਾ,
ਹਾਂਜੀ,
ਸੱਚ
ਜਿਨ੍ਹਾਂ ਦਾ ਸੱਦੇ ਅੱਡੇ
ਨਹੀਂ ਨਹੀਂ, ਹਾਂ,
ਦੱਸਣਾ ਉਹ ਜਿਹਾ ਹੁੰਦਾ ਤੇ ਗੱਲ ਗਈ ਸੀ।
ਚੱਲਦੇ ਆ, ਤੇ ਉਹ ਇਹੋ ਜਿਹੀਆਂ ਗੱਲਾਂ ਨੂੰ ਪਹਿਲੋਂ ਮੁੱਖ ਰੱਖਦੇ ਆ।
ਨਹੀਂ ਜੀ ਨਹੀਂ। ਹਾਂਜੀ,
ਤੇ ਆਪਾਂ ਕੱਟੀ ਵੀ ਤੁਹਾਨੂੰ ਵਿਖਾ ਦਿੱਤੀ ਆ, ਆਹ ਕੱਟੀ ਆ, ਨਵਾਈ ਆ
ਨੱਬੇ ਤੋਂ ਹਜ਼ਾਰ ਛੱਡ ਦੇ, ਕੋਈ ਗੱਲ ਨਹੀਂ।
ਜਾਣ ਦਾਂਗੇ ਜੀ, ਕੋਈ ਗੱਲ
ਹਾਂ, ਤੇਰੀ
ਹੈ ਜਾਂਦ ਕੇ
ਨਹੀਂ, ਨੱਬੇ ਹਜ਼ਾਰ ਛੱਡ ਦਾਂਗੇ ਕੋਈ।
ਪਹਿਲੀ ਵੀਡੀਓ ਆ, ਹੈ ਤੇ
ਪਹਿਲੀ ਵੀਡੀਓ।
ਹਾਂਜੀ
ਜ਼ਿਆਦੇ ਵਾਲੀ ਕੋਈ ਗੱਲ ਨੀ, ਨੱਬੇ ਤੋਂ ਹਜ਼ਾਰ ਛੱਡ।
ਬਾਕੀ ਇੱਕ ਬੇਨਤੀ ਕਰਦਾ, ਇਹ ਮੁੱਲ ਫਿਕਸ ਪਾਉਣ ਡਿਆ, ਕੋਈ ਜ਼ਿਆਦੀ ਬਾਂਹ ਨਾ
ਹਾਂ, ਦੇਣ ਲੈਣ ਵਾਲੇ ਜੇ ਤੇ ਕੋਈ
ਹਾਂਜੀ
ਮਰੋੜੇ ਮੇਰਾ ਭੈਣ ਭਰਾ।
ਵੀਰ ਬਹੁਤੀ ਬਾਂਹ ਨਾ ਮਰੋੜੇ, ਦੇਣ ਵਾਲੇ ਮੁੱਲ ਆ ਤੇ ਆ ਕੇ
ਹਾਂਜੀ ਹਾਂਜੀ ਬਿਲਕੁਲ, ਦੇਣ ਲੈਣ ਵਾਲੇ
ਹਾਂਜੀ
ਚਵਾਈਆਂ ਕਰੋ ਦੋ ਟਾਈਮ, ਕੋਈ ਗੱਲ ਹੀ ਨਹੀਂ।
ਆ। ਤੁਸੀਂ ਕੱਦ ਕਾਠ ਚੈੱਕ ਕਰ ਸਕਦੇ, ਪਿੱਠ ਪੁੜਾ ਵੀ ਚੌੜਾ, ਖੁੱਡੇ ਖੱਡੇ ਤੁਸੀਂ ਚੈੱਕ ਕਰ ਸਕਦੇ ਨੇ ਝੋਟੀ ਦੇ। ਤੇ ਬਾਕੀ ਥਣ ਲੇਵੇ ਵਾਲੀ ਆ, ਕਰਮ ਵਾਲੀ ਜਿੱਡੀ ਵੀ ਆ,
ਮਗਰ ਕੱਟੀ ਆ।
ਹਾਂਜੀ।
ਤੇ ਮਗਰ ਕੱਟੀ ਆ। ਤੇ ਅੱਗੇ ਆਪਾਂ ਇੱਧਰ ਆ ਗਏ ਆ, ਤੀਜਾ ਨਗ ਆ ਗਿਆ ਵਾ, ਤਾਜੀ ਸੂਈ ਆ ਆਪਣੇ,
ਇਹ ਤਾਜੀ ਸੂਈ ਆ, ਇਹ ਚਾਰ ਦਿਨ ਹੋ ਗਏ ਨੂੰ ਸੂਈ ਨੂੰ। ਇਹ ਇਹ ਸੂਆ ਦੂਜਾ ਜੀ, ਤੇ ਇਹ ਅੱਧੀ ਕੁ ਚੋਈ ਮੱਝ।
ਤੇ ਸੂਆ ਕਿੰਨਵਾਂ ਆ? ਅੱਛਾ, ਓਕੇ,
ਅੱਛਾ ਠੀਕ ਆ।
ਹਾਂ, ਅੱਧੀ ਕੁ ਚੋਈ ਆ, ਮਤਲਬ ਸੌਦਾ ਹੋਇਆ ਕਿ ਨਾ ਉਧਾਰ ਕਰਦੇ, ਉਧਾਰ ਆਪਾਂ ਕੀਤਾ ਨਹੀਂ।
ਅੱਧੀ ਕੁ ਚੋਈ ਆ, ਠੀਕ ਆ ਜੀ।
ਨਹੀਂ, ਧਾਰ ਦਾ ਤਾਂ ਅੱਜਕੱਲ ਕੀਤਾ ਹੀ ਨਹੀਂ, ਪਊ ਮੁੜ ਕੇ
ਹਾਂਜੀ,
ਤੇ ਦੁੱਧ?
ਜੋ।
ਦੁੱਧ ਦੇ ਥੱਲੇ ਗਿਆਰਾਂ ਕਿਲੋ ਜੀ, ਆਪਾਂ ਦਸ ਤੇ ਦਵਾਂਗੇ ਗਾਰੰਟੀ ਤੇ।
ਠੀਕ ਆ ਜੀ,
ਹਾਂਜੀ, ਮਗਰ ਇਹਦੇ ਵੀ ਕੱਟੀ ਆ ਜੀ।
ਤੇ ਫਲ ਮਗਰ ਕੱਟੀ ਆ। ਆ ਚੌਥਾ ਪੰਜਵਾਂ ਹੀ ਜਾਂਦਾ ਜਾਪਦਾ ਜੀ।
ਮਗਰ ਕੱਟੀ ਆ ਗਈ ਤੇ ਚੌਥਾ ਪੰਜਵਾਂ ਦਿਨ ਸੂਈ ਨੂੰ ਹੋਇਆ ਜੇ, ਤੇ ਗਿਆਰਾਂ ਲੀਟਰ
ਹਾਂਜੀ,
ਦੁੱਧ
ਦੁੱਧ ਹੈਗਾ ਵਾ ਥੱਲੇ ਜਿਹੜਾ ਹਾਜ਼ਰ ਆ, ਚਵਾ ਦੇਣਾ ਜਿਹੜਾ।
ਚਵਾ ਦੇਣਾ ਜਿਹੜਾ
ਤੇ ਆ ਤੁਹਾਡੇ ਸਾਹਮਣੇ ਚੈੱਕ ਕਰ ਸਕਦੇ ਫੇਸ ਕੁਆਲਿਟੀ, ਥਣ ਵੀ ਚੰਗਾ ਸੋਹਣਾ ਵਾ ਤੇ ਬਾਕੀ ਐ ਲੇਵਾ ਪੱਧਰ ਕੰਪੈਕਟ ਅੱਡਰ ਆ।
ਬਸ। ਇਹ ਛੋਟੀ ਪਤਲੀ ਸਿੰਗੀ ਲੱਗੀ ਆ। ਦੱਸ ਜਦੋਂ ਚੋਲੀ ਆ ਤੁਸੀਂ
ਇਹ ਚੋਈ ਅੱਧੀ ਕੁ, ਤਾਂ ਪਸਮੀ ਆਏ।
ਹਾਂ ਤਾਂ ਪਸਮੀ
ਉਹ ਦਿੰਦਾ ਜਦੋਂ ਤਦੇ ਪਸਮੀ ਨਾ, ਜਦੋਂ ਚੋਲੀ ਫੇਰ ਧਾਰ ਦਾ ਦੱਸਿਆ ਪਹਿਲਾਂ ਦੱਸੋ।
ਹੂੰ, ਹਾਂ, ਹਾਂਜੀ
ਵੀਰ, ਬੰਦਿਆਂ ਬੰਦਿਆਂ ਦਾ ਫਰਕ ਹੁੰਦਾ ਵਾ ਸੁੱਖ ਵੀਰ।
ਹਾਂਜੀ ਹਾਂਜੀ
ਇਹ ਜਿਹੜੀਆਂ ਗੱਲਾਂ ਆਪਾਂ ਦੱਸਣ ਡਏ ਆ ਨਾ, ਇਹਨਾਂ ਸਿਰ ਤੇ ਅੱਡੇ ਚੱਲਦੇ ਆ ਸੁੱਖ ਵੀਰ।
ਹਾਂਜੀ।
ਕਿਸੇ ਨੂੰ
ਨਹੀਂ ਨਹੀਂ,
ਹਾਂ, ਸਚਾਈ ਦੱਸਣ ਡਿਆ ਹੁਣ,
ਆਪਾਂ ਮਾੜਾ ਡੰਗਰ ਦੇ ਦਾਂਗੇ, ਉਹ ਇੱਕ ਲੈ ਜਾਊਗਾ, ਦੂਜੀ ਵਾਰੀ ਮੂੰਹ ਨਾ ਕਰੂਗਾ, ਤੇ ਕਿੰਨਿਆਂ ਤਿੱਕਰ ਭੰਡੀ ਕਰੂਗਾ ਉਹ।
ਹਾਂ, ਹਾਂਜੀ, ਉਹ ਤਾਂ ਫੇਰ ਕੰਮ ਹੀ ਬੰਦ ਕੇ।
ਬਿਲਕੁਲ ਬਿਲਕੁਲ।
ਉਹ ਕੰਮ ਠੱਪ।
ਹਾਂ,
ਤੇ ਕੀ ਆਪਣੀ ਡਿਮਾਂਡ ਹੈ ਇਹਦੀ?
ਇਹਦਾ ਡਿਮਾਂਡ ਆ ਜੀ ਲੱਖ ਰੁਪਈਆ, ਨੱਬੇ ਦੇ ਇਹਦੇ ਵੀ ਛੋਟ ਕਰ ਦਾਂਗੇ।
ਲਓ ਜੱਟੋ ਲੁੱਟ ਲੋ ਮੇਲਾ, ਚੰਗੀ ਝੋਟੀ ਦੇ ਪਤਲੀ ਚਮੜੀ 'ਚ, ਤਾਜੀ ਸੂਈ, ਮਗਰ ਕੱਟੀ।
ਹਾਂਜੀ, ਤਾਜੀ ਸੂਈ ਝੋਟੀ, ਚਾਰ ਪੰਜ ਦਿਨ ਹੋ ਗਏ। ਆਹ ਬੱਚਾ ਆ ਬਿਲਕੁਲ ਤਾਜ਼ਾ,
ਬਿਲਕੁਲ ਬਿਲਕੁਲ ਬਿਲਕੁਲ
ਬਿਲਕੁਲ ਤਾਜ਼ਾ।
ਹਾਂ ਕੱਟੀ ਆ।
ਬਿਲਕੁਲ ਬਿਲਕੁਲ। ਆ ਤੁਸੀਂ ਚੈੱਕ ਕਰ ਸਕਦੇ ਜੇ। ਤੇ ਕੋਈ ਆਪਾਂ ਸ਼ਿੰਗਾਰੀਆਂ ਸ਼ਿੰਗੂਰੀਆਂ ਨਹੀਂ ਆ, ਇਹ ਇੱਕ ਆਫਰਾਂ ਹੀ ਆ, ਆਫਰਾਂ
ਬਾਈ ਥਣ ਥੁਣ ਬਹੁਤ ਵਧੀਆ।
ਹਾਂ ਨਹੀਂ ਬਹੁਤ ਇਵੇਂ ਆਖੀ ਜਾਂਦੇ ਹੁੰਦੇ ਆ, ਇਹੋ ਜਿਹਾ ਲੱਖ ਲੱਖ ਦਾ ਪੀਸ ਹੋਰ ਅੱਡੇ ਤੇ ਮਿਲਣਾ ਸੀ।
ਹਾਂਜੀ
ਨਹੀਂ ਮਿਲਣਾ ਭਾਊ ਜੀ।
ਨੱਬੇ ਚੋਂ ਵੀ ਛੋਟ ਛੱਪਾ ਕਰ ਦੂ, ਕੋਈ ਗੱਲ ਨਹੀਂ ਵੀਰ,
ਹਾਂ ਹਾਂ
ਹਾਂਜੀ
ਭਾਵੇਂ ਚਾਰ ਚਵਾਈਆਂ ਕਰੋ ਵੀਰ ਇੱਥੇ ਆਣ ਕੇ।
ਬਿਲਕੁਲ ਬਿਲਕੁਲ
ਆ ਪਸਮੀ ਤਾਂ ਦੇ ਇਹ ਮੱਝ ਕੋਈ ਨਾ ਵਾ, ਪਹਿਲਾਂ ਦੱਸਿਆ ਨਹੀਂ, ਅੱਧੀ ਚੋਲੀ ਆ ਤੇ ਉਹ ਵੀਰਦਾਰ ਕਰਦੇ ਸੀ।
ਹਾਂ
ਬਿਲਕੁਲ ਬਿਲਕੁਲ। ਤੇ ਅੱਗੇ ਆਪਾਂ ਸੁਖਵੀਰ ਆ ਗਏ ਆ। ਆਹ ਤੇ ਨਗੀਨਾ ਹੀ ਕੱਢ ਲਿਆਂਦਾ, ਪਹਿਲੇ ਨੰਬਰ ਤੇ ਲਾਉਣੀ ਸੀ
ਇਹ ਸੂਣ ਵਾਲੀ ਆ ਜੀ। ਹਾਂ
ਬਹੁਤ ਸੋਹਣੀ ਮੱਝ ਆ,
ਯਾਰ, ਹੈਂ
ਹਾਂ ਇਹ ਦੂਜੇ ਸੂਏ ਆ, ਪਹਿਲੇ ਸੂਏ ਬਾਰਾਂ ਲੀਟਰ ਦਾ ਰਿਕਾਰਡ ਆ ਜੀ ਇਹਦਾ।
ਨਹੀਂ ਆਹ ਤੇ ਪਹਿਲੇ ਨੰਬਰ ਵਾਲੀ ਆ।
ਕੋਈ ਤੇਲ
ਹਾਂ
ਤੇ
ਛੇਲ ਨਹੀਂ ਲਾਇਆ ਵੇਲਾ ਕਿਤੇ।
ਨਾ ਨਾ
ਜੱਟੋ ਆ ਵੇਖੋ ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ, ਮਤਲਬ ਹੀਰਾ ਝੋਟੀ ਮੁੰਦਰੀ ਜਿਹਨੂੰ ਕਹਿ ਦਿੰਦੇ ਨੇ ਮੁੰਦਰੀ,
ਹਾਂ ਮੱਝ ਮੱਝ ਆ
ਸਿੱਗੀ ਸੁੰਗੀ ਕੋਈ ਸ਼ਾਹੀ ਸ਼ੂਈ ਵੇਖੋ, ਹਜੇ ਤੇਲ ਤੂਲ ਨਹੀਂ ਮਲਿਆ,
ਦੂਜੇ ਸੂਏ ਸੂਣਾ।
ਨਾ।
ਹਜੇ ਤੇਲ ਤੋਂ ਬਗੈਰ ਕੰਮ ਆ ਏ। ਪੰਡਾਂ ਪਾਈ ਫਿਰਦੀ ਸੁੱਖ ਵੀਰ ਇਹਦੇ।
ਹਾਂਜੀ ਹਾਏ ਪੰਜ ਸੱਤ ਦਿਨ ਕੱਢਦੀ ਜੋ।
ਲੈ ਜਾਣੀ ਤੇ ਕੁੜੇ ਨਹੀਂ ਤੁਹਾਡੇ ਮੱਝ
ਹੂੰ
ਜੱਟਾ ਇਹ ਕਰਾਉਂਦੀ ਉਹ ਬਹਿਰਾ ਬਹਿਰਾ।
ਕੋਈ ਨੀ ਮੋੜ
ਲੈ ਆਓ, ਲੈ ਆਓ, ਕੋਈ ਗੱਲ ਨੀ।
ਪਹਿਲੇ ਸੂਏ ਦੁੱਧ ਚੰਗਾ ਦਿੱਤਾ ਨੇ।
ਸਿੱਧਾ ਲੰਮਾ ਲੈ ਜਾਓ ਸੁੱਖ ਵੀਰ ਕਰੀ।
ਐਸੀ ਵੀ ਜਿਹੜਾ ਦੂਜੇ ਦੂਜੇ ਸੂਏ ਸੂੰਦੀ ਜਾਪਦੀ ਆ।
ਹਾਂਜੀ
ਆਹਾ ਭਲਵਾਨਾਂ ਵਾਂਗੂ ਤੁਰਦੀ ਕਿ ਨਾ
ਹਾਂਜੀ
ਬਹੁਤ ਬਹੁਤ ਚੰਗਾ ਕੱਢਣ, ਕੱਦ ਕਾਠ ਵੀ ਚੰਗਾ,
ਹਾਂਜੀ
ਜੱਟਾ, ਇਹ ਘਰੇ ਕਿਸੇ ਦੇ ਵੱਜੀ ਹੋਊਗੀ ਤੇ ਕੋਈ ਘਰੇ ਆਊਗਾ ਤੇ ਇਹਦੇ ਵਾਲੀ ਵੇਖੀ
ਦੋ ਰੱਖਣੀ ਲੋੜ ਨਹੀਂ,
ਯਾਨੀ ਕਿ ਕੱਦ ਨਿੱਕਾ ਕਿਸੇ ਮੱਝ ਦਾ ਵੀ ਸਮਝ ਕੇ ਨਾ ਵੀਰ ਕੋਈ ਸਾਈ ਬਿਆਨਾ ਕਰਿਓ, ਕੱਦ ਚੌਂ ਦੇ ਵੱਡੇ ਆ।
ਜਾਊਗਾ।
ਦੋ ਰੱਖਣੀ ਲੋੜ ਨਹੀਂ, ਇੱਕ ਹੀ ਵਾਧੂ ਆ।
ਆਹ ਚੱਡੇ ਦੇ ਮੈਂ ਨਾ ਚੱਡੇ ਤੇ ਵੱਜਦੀਆਂ ਹੀ
ਹਾਂ ਉਹ ਤੈਨੂੰ ਦੱਸੀ ਆਈ ਮੱਝ,
ਹਾਂ ਹਾਂ
ਥਾਪੀਆਂ,
ਉਹ ਤੈਨੂੰ ਦੱਸੀ ਗੱਲ, ਪੰਡਾਂ ਪਾਈਆਂ ਮੱਝ ਨੇ ਤੇ।
ਹਾਂ ਹਾਂਜੀ।
ਕਰਮ ਵਾਲੀ ਕੋਈ ਬਾਈ ਨਹੀਂ ਸ਼ਾਈ ਨਹੀਂ।
ਤੇ ਕੀ ਮੁੱਲ ਸੌਖੇ ਦਾ ਦੇਣ ਲੈਣ ਲਾ ਕੋਈ?
ਮੁੱਲ ਆ ਜੀ ਇੱਕ ਤੀਹ ਤੇ
ਅੱਛਾ
ਅੱਛਾ
ਇੱਕ ਵੀਹ ਦੀ ਆਪਾਂ ਜੱਸ ਨੂੰ।
ਇੱਕ ਵੀਹ ਦੀ ਹਾਂ ਨਾ, ਥੋੜਾ ਬਹੁਤਾ ਛੋੜ ਛੱਪਾ ਕਰਦੀ, ਇੱਕ
ਐਦੋਂ
ਹਾਂਜੀ
ਵੀਹ ਦੀ ਦੇ ਲੈ।
ਕਰ ਦਾਂਗੇ,
ਬਹੁਤ ਸੋਹਣੀ ਮੱਝ ਆ, ਹੱਕ ਰੱਖਦੀ ਆ ਮੱਝ, ਜਿਆਦੀ ਦੀ ਹੱਕ ਰੱਖਦੀ ਮੱਝ।
ਨਹੀਂ ਝੋਟੀ ਜਾਈ ਚੰਗੀ ਜੀ। ਹਾਂਜੀ ਹਾਂ ਹਾਂਜੀ
ਨਹੀਂ ਰੱਖਦੀ ਆ ਵੀਰ।
ਇਹ ਆਖੀਏ ਨੀ ਕੋਈ ਮਲ ਆਂਦੇ ਤੇ ਕਸਰੀ ਕੋਈ ਨਹੀਂ ਏ,
ਪਤਾ ਕੀ ਗੱਲ ਆ, ਸੁੱਖ ਵੀਰ, ਜਿਹੜਾ ਤੇ ਹੈਗਾ ਵਾ ਨਾ ਸੋਨਾ, ਉਹ
ਹਾਂਜੀ
ਕਸਰੀ ਕੋਈ।
ਵੀਰ ਸੋਨੇ ਦੇ ਭਾਅ 'ਚ ਹੀ ਆਉਣਾ ਵਾ।
ਉਹ ਤੈਨੂੰ ਦੱਸੀ ਇਹ ਚੌਵੀ ਕੈਰਟ ਦਾ,
ਹਾਂ ਚੌਵੀ
ਹਾਂਜੀ
ਚੌਵੀ ਕੈਰਟ ਦਾ ਸੋਨਾ ਹੀ ਏ।
ਕੈਰਟ ਦਾ ਸੋਨਾ ਹੀ ਏ। ਮੈਂ ਅੱਗੇ ਵੀਰ ਨੂੰ ਕਹਿਣ ਡਿਆ
ਕੋਈ ਤੇਲ ਛੇਲ
ਹਾਂ
ਇਹਦੇ ਅੱਗੇ ਲਾਉਣ ਵਾਲੀ ਆ।
ਗਾਨੀ ਕੋਈ ਨੀ, ਉਸ ਤਰ੍ਹਾਂ ਹੀ ਮਲਾਂ ਦਿੰਦੇ ਆ, ਹਾਰ ਸ਼ਿੰਗਾਰ ਨੀ ਕੋਈ ਵੀ ਕੀਤਾ।
ਵੈਸੇ ਇੱਧਰ ਆ, ਕੋਈ ਬਾਈ ਨਹੀਂ ਸ਼ਾਈ ਨਹੀਂ। ਮੈਂ ਨਾ
ਖਾਣ ਵੇਖ ਕਿਦਾਂ ਲੱਗਾ।
ਹੋਰ ਅੱਡੇ ਤੇ ਹੁੰਦੀ ਤੇ ਇੱਕ ਪੈਂਤੀ ਚਾਲੀ ਮੁੱਲ ਹੋਣਾ ਸੀ।
ਹਾਂਜੀ ਹਾਂਜੀ
ਮੈਂ ਨਾ ਡੇਢ ਡੇਢ ਕਰਦੇ ਆ ਪਾਉ, ਡੇਢ ਡੇਢ ਵੇਨੇ ਆ।
ਉਹ ਤੈਨੂੰ ਦੱਸੀ ਗੱਲ,
ਲਓ ਸੱਜਣੋ ਲੁੱਟ ਲਓ ਮੇਲਾ, ਪਹਿਲੀ ਵੀਡੀਓ ਆ ਤੇ ਇਹੋ ਜਿਹੇ ਆਫਰ ਨਹੀਂ ਜੇ ਲੱਭਣੇ।
ਬਹੁਤ ਸੋਹਣੀ ਆ, ਸਿੰਘ ਬਹੁਤ ਵਧੀਆ ਲੱਗਾ, ਪਿਓਰ ਦੂਜੇ ਸੂਏ। ਉਹ ਗਾਂ ਵੀ ਵਿਖਾ ਦੋ,
ਇੱਕ ਵੈੜ
ਤੇ ਨੰਬਰ ਮੈਂਸ਼ਨ ਕਰ ਦੂੰਗਾ, ਸੰਪਰਕ ਜ਼ਰੂਰ ਕਰਿਓ, ਵੀਰ ਦੇ ਕੇ ਤੋਰੂਗਾ।
ਇਹ ਪਹਿਲੇ ਫੋਨ ਤੇ ਜਾਣੀਆਂ।
ਹਾਂ ਬਾਕੀ ਦੇ ਕੇ ਤੋਰੂਗਾ ਵੀਰ, ਕੋਈ ਲੈਣ ਤੇ ਆਊਗਾ ਨਾ। ਤੇ ਆ ਅੱਗੇ ਵੈੜ ਆ, ਇਹਦਾ ਆਪਣਾ ਕੀ ਡਿਟੇਲ ਆ ਸੁਖਵੀਰ?
ਇਹ ਦੂਜੇ ਸੂਏ ਸੂਣੀ ਆ ਜੀ, ਇਹ ਦਿਨ ਦਸ ਖੜਦੀ ਜੀ।
ਦੂਜੇ ਸੂਏ ਸੋਹਣੀ ਆ,
ਮੈਂ ਦਸ ਕੁ ਦਿਨ ਕੱਢਦੀ, ਅੱਠ ਲੈ ਜੇ ਦਸ ਲੈ ਜੇ।
ਹਾਂਜੀ ਕੱਢਦੀ ਦਾ।
ਐਚ ਐਫ ਕ੍ਰਾਸ ਚ ਆ ਜਾਂਦੀ ਸਾਹੀਵਾਲ।
ਹਾਂਜੀ ਕੱਦ ਫੁੱਲ ਵੱਡੀ ਹੈ ਜੀ।
ਕੱਦ ਫੁੱਲਿਆ, ਉਹਦਾ ਕੱਦ ਫੁੱਲਿਆ,
ਬਾਕੀ ਗਾਂ ਥਣ ਦੀ ਹੁੰਦੀ ਆ ਤੇ ਥਣ ਤੁਹਾਡੇ ਸਾਹਮਣੇ ਆ ਜੱਟੋ,
ਥਣ ਚੰਗਾ ਲੱਗਾ। ਸੱਤ ਲੈ
ਕੋਈ ਬਾਈ ਨਹੀਂ
ਆ
ਜੇ, ਅੱਠ ਲੈ ਜੇ, ਦਸ ਲੈ ਜੇ।
ਕੋਈ ਛਾਈ ਨਹੀਂ, ਮੁੱਠੀ ਵਾਲਾ ਥਣ ਆ।
ਕੋਈ ਨਵਾਈ ਧਵਾਈ ਨਹੀਂ ਗੀ।
ਤੇ ਚੰਗੀ ਲਹੂ ਪਿੱਤ ਚ, ਕੱਦ ਕਾਠ ਚੰਗਾ, ਦੁੱਧ ਚੰਗਾ ਚਵਾ ਜੂਗੀ ਸੱਜਣੋ।
ਹਾਂਜੀ, ਬਾਕੀ ਠੰਡੀ ਸੀਲ ਇਹੋ ਜਿਹੀ ਨੀ ਗੀ।
ਮੈਨੂੰ ਹੋਰ ਗੱਲ ਦਾ ਪਤਾ ਨਹੀਂ ਜੇ, ਠੰਡੀ ਸੀਲ ਬੜੀ ਹੈ, ਦੁੱਧ ਚਵਾ ਜੂਗੀ।
ਮੈਂ ਕਿਤੇ ਹਿਲ ਜਿੰਦਾ ਨਾਂ ਹੀ ਨਹੀਂ ਲੈਂਦੀ ਤੇ
ਢਿੱਲਾਂ ਢੁੱਲਾਂ ਬੜੀਆਂ ਵਾ,
ਹਾਂਜੀ,
ਅਜੇ ਤੇ ਨੇ ਪੰਡਾਂ ਪਾਉਣੀਆਂ ਤੇ ਦਿਨ ਦਸ ਕੱਢ ਜਾਣੇ ਨੇ, ਕੱਢ ਜਾਣੇ।
ਹਾਂ, ਕਰਜ ਨਿਰਮਾਣ।
ਇਦਾਂ ਦੇ ਸ਼ੁਰੂਆਤਾਂ ਹੀ ਕੀਤੀਆਂ।
ਹਾਂਜੀ
ਇਹਨੂੰ ਆਂਦੇ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ, ਅਜੇ ਤੇ ਖੋਖਾ ਬਣਾਉਣਾ ਇਹਨੇ ਤੇ।
ਹਾਂਜੀ ਹਾਂਜੀ, ਹਾਂ, ਇਹ ਬਣੂਗਾ।
ਪੱਕੀ ਗੱਲ ਆ। ਤੇ ਕੀ ਕਰਦੀ ਹੈ ਫਿਰ, ਇੱਕ ਵਾਰੀ ਪੌੜੀਆਂ ਉਤਰ ਜੀਏ।
ਕੀ ਇਹਦਾ ਆਪਣਾ ਰੇਟ ਆ?
ਇਹਦਾ ਮੁੱਲ ਕਰੀਏ ਪਚਵੰਜਾ ਕਰੀਏ, ਸੱਠ ਕਰੀਏ, ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਲੋ ਜੱਟੋ, ਐਦੋਂ ਹੁਣ ਕੀ ਚਾਹੀਦਾ ਵਾ?
ਹਾਂਜੀ
ਸੱਤਰ ਸੱਤਰ ਹਜ਼ਾਰ ਦੀਆਂ ਗਾਵਾਂ ਪਾਉਂਦੇ ਆ।
ਹਾਂਜੀ, ਵੱਡੀ ਆ, ਫੁੱਲ ਵੱਡੀ।
ਤੇ ਕੋਈ ਇਹ ਨਹੀਂ ਆ ਕਿ ਕੋਈ ਕੱਦ ਨਿੱਕਾ ਹੋਊਗਾ, ਜੋ ਵਿਖਾਉਣ ਡਿਆ
ਬੋਲ।
ਹਾਂਜੀ
ਉਦੋਂ ਦੋ ਗੁਣਾ ਵੱਧ ਹੀ ਨਿਕਲੂਗਾ।
ਬਾਕੀ ਥਣ ਚੰਗਾ ਚਵਾਈ ਵਾਲਾ ਲੱਗਾ, ਥਣ ਬਹੁਤ ਵਧੀਆ ਆਵੇ
ਹਾਂਜੀ, ਆ ਨਾੜਵੇ ਦੁੱਧ ਵਾਲੀ।
ਆਹ ਤੁਸੀਂ ਚੈੱਕ ਕਰ ਸਕਦੇ ਨੇ ਵੀਰ ਜੀ,
ਆਂਦੇ ਹੁੰਦੇ ਆ, ਪੈਲੀਆਂ ਵਾਲਾ ਪੈਂਪ ਹੀ ਵਿਛਿਆ ਤੇ
ਹਾਂਜੀ,
ਆਹ ਤੁਸੀਂ ਚੈੱਕ ਕਰ ਸਕਦੇ ਨੇ, ਫੇਸ ਕੁਆਲਿਟੀ ਵੇਖ ਸਕਦੇ ਨੇ।
ਉਹ ਤੇ ਲੱਗੀ ਬਾਤ। ਇਹ ਤੇ ਚੱਡਾ ਦੀ ਕੇ ਖਲੋਤਾ ਨਹੀਂ ਜਾਣਾ ਸੁੱਖ ਆ,
ਹਾਂ, ਜਦੋਂ ਤਿਆਰ ਹੋਣਾ ਨੀ
ਬਿਲਕੁਲ ਬਿਲਕੁਲ, ਬਵੰਜਾ ਹਜ਼ਾਰ ਚੋਂ ਛੋੜ ਛੱਪਾ ਕਰ ਦੂਗਾ ਵੀਰ।
ਉਹ ਤੇ ਲੱਗੀ ਗੱਲ।
ਬਸ ਥੋੜਾ ਪਤਾ ਹੀ ਉਹ ਵੀ।
ਹਾਂ,
ਤੇ ਹਾਂ, ਥੋੜਾ
ਹਾਂ
ਦੇਣ ਲੈਣੇ ਮੁੱਲ ਆ, ਕੋਈ ਥੋੜਾ
ਬਹੁਤਾ ਬਿਲਕੁਲ ਵੀਰ
ਹਾਂਜੀ
ਬਹੁਤਾ ਛੋੜ ਛੱਪਾ ਉਹ ਪਿਆਰ ਨਾਲ।
ਫਿਕਸ ਪ੍ਰਾਈਸ ਆ ਵੀਰ। ਇਹ ਲਾ ਕੇ ਚੀਜ਼ਾਂ ਆਉਂਦੀਆਂ ਵਾ, ਤੇ ਜਿਹੜੀ ਮੈਂ ਉਹ ਚੀਜ਼ ਵਿਖਾਤੀ ਆ ਨਾ ਤੁਹਾਨੂੰ ਵੀਰ, ਇਹ ਤੇ ਮਲਦਾ ਪੰਜਾਬ ਕੋਈ ਘੁੰਮ ਲੇ ਵੀਰ, ਪੈਸਿਆਂ ਨਾਲ ਵੀ ਨੀ ਚੀਜ਼ ਚੀਜ਼ਾਂ ਲੱਭਦੀਆਂ ਇਹੋ ਜਿਹੀਆਂ।
ਹਾਂਜੀ
ਤੇ ਬਹੁਤ ਸੋਹਣੇ ਪੀਸ ਸੀ ਵੀਰ ਦੇ, ਕਾਫੀ ਚਮੇ ਤੋਂ ਵਪਾਰ ਕਰਦੇ ਆ ਵੀਰ।
ਇਹ ਮੱਝ ਤੇ ਸ਼ਕੀਨੀ ਵੀ ਪੂਰੀ ਆ ਤੇ ਦੋ ਮੱਝਾਂ ਨੂੰ ਦੁੱਧ ਪਾਊ,
ਦੁੱਧ ਪਾਉ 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 ਪਾਉ
ਹਾਂਜੀ, ਆਏ ਉੱਤੇ
ਉਹ ਸ਼ਕੀਨੀ ਵੀ ਪੂਰੀ ਆ।
ਗਾਂ ਬਾਤਾਂ।
ਪੂੜੇ ਸੁੱਟੇ ਨੇ।
ਪਹੂ ਕੋਈ ਵੀ ਨਿੱਕੀ ਕੱਦ ਦਾ ਨੀਗਾ।
ਹਾਂਜੀ, ਤੇ ਕੋਈ ਵੀ ਦੂਰ ਦਾ ਭੈਣ ਭਰਾ ਸਾਈ ਬਿਆਨਾ ਕਰੇ, ਆਣ ਕੇ ਆਪਣੀ ਦੋ ਟਾਈਮ ਚਾਰ ਡੰਗ ਤਸੱਲੀ ਕਰੇ।
ਇਹਨੂੰ ਵੀਰ ਨੂੰ ਵੀਹ ਪੱਚੀ ਸਾਲ ਹੋ ਗਏ ਆ ਤੇ ਵੀਡੀਓ ਇਹਦੀ ਪਹਿਲੀ ਅੱਜ ਪਾਈ ਆ। ਤੇ ਆਪਣੇ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਦੇ ਨਾਲ ਹੀ ਪਿੰਡ ਪੈਂਦਾ ਵਾ, ਦੋ ਕਿਲੋਮੀਟਰ ਹੀ
ਹਾਂਜੀ
ਮਤਲਬ ਯਾਰ ਤੁਸੀਂ ਨਾ ਇੰਨਾ ਪਿਆਰ ਦਿੰਦੇ ਜੇ ਕਿ ਮਤਲਬ ਕੁੱਲ ਵਪਾਰੀ ਮਾਲ ਖੜਦਾ ਵੀਰ ਤੋਂ,
ਵਿੱਚੇ ਹੀ ਗੋਇੰਦਵਾਲ ਦੇ ਨਾਲ ਹੀ ਆ ਦਰਿਆ ਲੰਘਣ ਡਿਆ ਵਾ। ਤੇ ਹਾਂਜੀ,
ਹਾਂਜੀ ਹਾਂਜੀ, ਹਾਂ ਹਾਂ,
ਸਰ ਜੋ ਵਪਾਰੀ ਆ ਸਭ ਮਾਲ
ਕੁੱਲ ਵਪਾਰੀ।
ਇਹ ਵੀਰ ਨੀ ਬਾਪੂ ਜੀ ਨੇ ਆਪਣੇ ਕੋਲ ਅੱਗੇ ਖੜਦੇ ਰਹੇ, ਆਪਣੇ ਕੋਲ ਖੜਦੇ।
ਇੱਥੋਂ ਜਾਂਦਾ ਏ। ਇਹ ਮਾਲ ਦਾ ਮਾਲ ਦਾ
ਹਾਂ ਬਿਲਕੁਲ,
ਹਾਂ ਹਾਂਜੀ,
ਧੁਰਾ ਵਾ, ਧੁਰਾ ਏ ਆ।
ਧੁਰਾ ਵਾ ਜਿਹਨੂੰ ਕਹਿ ਦਿੰਦੇ ਨਾ ਆਪਣਾ। ਤੇ ਅੱਜ ਤੀਕਰ ਇੱਕ ਲਾਂਬਾ ਮਤਲਬ ਧਾਰ ਦਾ ਵੀ ਨਹੀਂ ਨਿਕਲਿਆ ਵੀਰ ਦਾ ਇਹਦਾ।
ਜੇ ਵੀਰ ਬਾਰਾਂ ਦੱਸੇ ਤੇ ਬਾਰਾਂ ਦਾ ਗਿਆਰਾਂ ਨਹੀਂ ਵੀਰ ਨਿਕਲਣਾ।
ਨਹੀਂ ਜੀ। ਹਾਂਜੀ,
ਤੇ ਜੇ ਕੋਈ ਅਜੇ ਵੀ ਕਵੇ ਨਾ ਕਿ ਇਹਦੋਂ ਵੀ ਸਸਤਾ ਲੱਭ ਜੇ,
ਹਾਂ,
ਆ ਫੇਰ ਤੇ ਨਹੀਂ।
ਇਹ ਤੇ ਇੱਕ ਹਿਸਾਬ ਦਾ ਹੋਲਸੇਲ ਵਾਲਾ ਕੰਮ ਹੋ ਗਿਆ
ਹਾਂਜੀ ਹਾਂਜੀ ਹਾਂਜੀ,
ਮੈਂ ਤੈਨੂੰ ਦੱਸੀ ਗੱਲ
ਕਿ ਕਸਟਮਰ ਨੂੰ ਹੋਲਸੇਲ ਤੇ ਜਿੱਦਾਂ ਮਿਲਦਾ ਵਾ ਨਾ ਸਿੱਧਾ।
ਨਹੀਂ ਝੋਟੀਆਂ ਲੱਖੋਂ ਬਾਹਰ ਦੇਣ ਦੇ, ਆਪਾਂ ਨੱਬੇ ਚ ਛੋਟ ਕਰਨ ਦੇ।
ਤੇ ਇਹਦਾ ਇਹ ਵੇਖੀ ਤੇ ਤੋਂ ਪਹੂ ਕੀ ਖੜਦੇ ਰਹੇ ਕਿ
ਹਾਂਜੀ
ਪੱਕੀ ਗੱਲ ਆ, ਪੱਕੀ ਗੱਲ
ਧਾਰ ਨਹੀਂ ਮਾਰਦੇ, ਜੋ ਤੂੰ
ਹਾਂ
ਆ,
ਕਹਿੰਦਾ ਰਿਹਾ ਉਹ ਨਿਕਲਦਾ ਰਿਹਾ।
ਹਾਂਜੀ,
ਨਿਕਲਦਾ ਰਿਹਾ। ਤੇ ਐਦੋਂ ਨੱਬੇ
ਇਹਦਾ ਮੁੱਲ ਆਪਾਂ ਕੀ ਪਾਇਆ ਵਾ?
ਇਹ ਆ ਨੱਬੇ ਵੀ ਛੋਟ
ਛੋੜ ਛੱਪਾ
ਉਹ ਬੱਲੇ, ਉਹ ਤੈਨੂੰ ਦੱਸੀ ਗੱਲ ਆ।
ਕਰਨ ਦੇ ਆ, ਲੱਖੋਂ ਬਾਹਰ ਵੇਚਣ ਦੇ ਨੂੰ। ਹਾਂ
ਤੇ ਜੇ ਬੱਚਾ ਵੀ ਮੇਰੇ ਹਿਸਾਬ ਚ ਕੂਲਾ ਵਾ, ਕੋਈ ਦੋ ਦੋ ਤਿੰਨਾਂ ਦਿਨਾਂ ਦਾ ਬੱਚਾ ਕੱਟੀ
ਨਹੀਂ ਪਾਉ। ਕੱਟੀ ਮਗਰ ਤਾਰੀ, ਦੋ ਤਿੰਨਾਂ ਦਿਨਾਂ ਦੀ ਸੂਈ ਆ।
ਹਾਂਜੀ, ਚਾਰ ਦਿਨਾਂ ਦੇ ਹੋਏ।
ਮਗਰ ਅਜੇ ਤੇ ਬੋਲੇ ਬਾਹਰ ਨਿਕਲੀ। ਬਾਕੀ ਆ ਕੀ ਨਾ ਥਣਾ ਹੀ ਤਾਜ਼ਾ ਹੀ ਆ, ਇੱਕ ਕੋਈ ਵੀਰ ਅਮਲ ਅੱਧੀ ਚ ਹੋ ਗਿਆ ਵਾ,
ਹਾਂਜੀ,
ਬਾਕੀ
ਜੋ ਵੀ ਆ।
ਹੋ ਗਿਆ।
ਸੱਜਣੋ, ਤੁਸੀਂ ਆਪਣੇ ਨਾਲ ਪ੍ਰੇਮ ਪਿਆਰ ਕਰਦੇ ਜੇ, ਆਪਾਂ ਕਿਸੇ ਚੀਜ਼ ਦਾ ਓਹਲਾ ਨਹੀਂ ਰੱਖਦੇ ਤੁਹਾਡੇ ਤੋਂ। ਤੇ ਇਹ ਨਹੀਂ ਗੱਲ ਘਰਾਂ ਚੋਂ ਵੀ ਮਾਲ ਲਈਦਾ ਵਾ, ਪਰ ਇਸ ਤਰ੍ਹਾਂ ਵਾ ਕਿਸੇ ਜਿੱਦਾਂ ਸੱਜਣ ਮਿੱਤਰ ਚੰਗਾ ਨਾ, ਕੋਈ ਸੱਚ ਬੋਲਦਾ ਵਾ ਤੇ ਚੁੱਕਦੇ ਆ ਵਪਾਰੀ ਵਪਾਰੀ ਤੋਂ ਮਾਲ, ਇਹੋ ਜਿਹੀ ਗੱਲ ਕੋਈ ਨਹੀਂ ਆ। ਤੇ ਕਿਉਂ ਆਪਣੀ ਵੇਚ ਵੇਖਣੀ ਆ ਕਿਸੇ ਨੇ, ਆਪਣਾ ਅੱਡਾ ਵੇਖਣਾ ਆ ਕਿਸੇ ਨੇ।
ਬਾਕੀ ਆਪਾਂ ਵੀਡੀਓ ਉਸ ਬੰਦੇ ਦੀ ਪਾਉਣੀ ਆ ਜਿਹੜਾ ਸੱਚ ਆਪਣੇ ਨੂੰ ਬੋਲਦਾ ਵਾ। ਇਹ ਵੀਰ ਦਾ ਦੇ ਨਾਲ ਆਪਾਂ ਤੁਰੇ ਆ ਨਾ, ਸ਼ੁਰੂ ਤੋਂ ਮਾਲ
ਹਾਂਜੀ
ਬਿਲਕੁਲ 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 ਬਿਲਕੁਲ।
ਡੰਗਰ ਇੱਥੋਂ ਲੈਂਦੇ ਦਿੰਦੇ ਰਹੇ ਆ ਤੇ ਜੋ ਕਹਿੰਦਾ ਉਹ ਨਿਕਲਦਾ ਵਾ। ਤੇ ਬਾਕੀ ਆਓ ਆਣ ਕੇ ਭਾਵੇਂ ਚਾਰ ਚਵਾਈਆਂ ਕਰੋ, ਤੁਹਾਂ ਪੈਸੇ ਲਾਉਣੇ ਤਸੱਲੀ ਕਰੋ।
ਤੇ ਬਾਕੀ ਸੁੱਖ ਵੀਰ, ਐਡਰੈਸ ਇੱਕ ਵਾਰੀ ਪ੍ਰੋਪਰ ਦੱਸ ਦਿਓ ਆਪਣਾ।
ਹਾਂਜੀ, ਐਡਰੈਸ ਆਪਣਾ ਜੀ ਪਿੰਡ ਖ਼ਾਕ, ਜ਼ਿਲ੍ਹਾ ਤਰਨਤਾਰਨ, ਤੇ ਤਹਿਸੀਲ ਖਡੂਰ ਸਾਹਿਬ, ਗੋਇੰਦਵਾਲ ਤੋਂ ਦੋ ਕਿਲੋਮੀਟਰ ਆਪਾਂ ਨੂੰ, ਹਾਂ,
ਤੇ ਦੋ ਕਿਲੋਮੀਟਰ ਗੋਇੰਦਵਾਲ ਸਾਹਿਬ ਤੋਂ। ਤੇ ਆਪਣਾ ਨਾ- ਹਾਂ, ਰੋ ਆਪਣਾ ਸੁੱਖ ਮੇਰੇ ਪੂਰਾ ਪਤਾ ਵਾ ਤੇ ਇੱਥੇ ਲੱਗ ਬੰਨੇ।
ਧੁੰਦੇ ਵਾਲੇ ਰੋਡ ਤੇ। ਨਾਮ ਆਪਣਾ ਸੁੱਖ, ਜਿਹਨੂੰ ਮਰਜ਼ੀ ਪੁੱਛ ਲਓ। ਤੇ ਮੋਬਾਈਲ ਨੰਬਰ ਪਚਾਨਵੇਂ ਨੌ ਚੌਵੀ ਚੁਤਾਲੀ ਇੱਕ ਸੌ ਦੋ, ਚੁਤਾਲੀ ਇੱਕ ਸੌ ਦੋ।
ਪਚਾਨਵੇਂ ਨੌ ਚੌਵੀ ਚੁਤਾਲੀ ਇੱਕ ਸੌ ਦੋ।
ਹਾਂਜੀ,
ਇਸੇ ਨਾਲ ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਠੀਕ ਹੈ ਜੀ,
ਤੇ ਇਦਾਂ ਹੀ ਡੇਲੀ ਅਪਡੇਟ ਕਰਾਂਗੇ। ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ, ਗੁਰੂ ਰਾਮਦਾਸ ਮਿਹਰ ਕਰੇ।
ਠੀਕ ਮਹਾਰਾਜ।